Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ ਬੀਏ ਭਾਗ ਤੀਜਾ, ਸਮੈਸਟਰ ਪੰਜਵਾਂ, ਪੰਜਾਬੀ ਇਲੈਕਟਿਵ ਦਾ ਸਿਲੇਬਸ ਡਿਸਕਸ ਕਰਨ ਜਾ ਰਹੇ ਹਾਂ, ਜੋ ਕਿ ਐਗਜ਼ਾਮ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੋਣੇ ਹਨ। ਇਸ ਦੇ ਕੁੱਲ ਅੰਕ ਸੌ ਹਨ। ਲਿਖਤੀ ਪੇਪਰ ਨੱਬੇ ਮਾਰਕਸ ਦਾ ਹੋਏਗਾ। ਇੰਟਰਨਲ ਅਸੈਸਮੈਂਟ ਦਸ ਮਾਰਕਸ ਦੀ, ਸਮਾਂ ਤਿੰਨ ਘੰਟੇ। ਸਿਲੇਬਸ ਦੇ ਵਿੱਚ ਸਭ ਤੋਂ ਪਹਿਲਾਂ ਹੈ ਪੁਰਾਤਨ ਪੰਜਾਬੀ ਕਾਵਿ। ਇਸ ਦੇ ਵਿੱਚੋਂ ਪੱਚੀ ਮਾਰਕਸ ਦੇ ਕੁਐਸਚਨ ਹੋਣਗੇ। ਪੰਜਾਬੀ ਨਾਟਕ ਦਾ ਅਧਿਐਨ ਦੇ ਵਿੱਚੋਂ ਪੱਚੀ ਮਾਰਕਸ ਦੇ, ਪੰਜਾਬੀ ਸਾਹਿਤ ਦਾ ਇਤਿਹਾਸ ਵੀਹ ਮਾਰਕਸ ਦੇ, ਭਾਰਤੀ ਕਾਵਿ ਸ਼ਾਸਤਰ ਦੇ ਵਿੱਚੋਂ ਦਸ ਮਾਰਕਸ ਦੇ, ਸਾਹਿਤ ਦੇ ਰੂਪ ਦੇ ਵਿੱਚੋਂ ਦਸ ਮਾਰਕਸ ਦੇ। ਤੁਹਾਡੇ ਸਿਲੇਬਸ ਦੇ ਵਿੱਚ ਮੱਧਕਾਲ ਅਤੇ ਮੁੱਢਲੇ ਬਸਤੀਵਾਦੀ ਕਾਲ ਦੀ ਪੰਜਾਬੀ ਕਵਿਤਾ ਬੁੱਕ ਲੱਗੀ ਹੈ। ਇਹ ਡਾਕਟਰ ਯੋਗਰਾਜ ਅੰਗਰਿਸ਼ ਦੁਆਰਾ ਲਿਖੀ ਗਈ ਹੈ ਅਤੇ ਪਬਲੀਕੇਸ਼ਨ ਬਿਊਰੋ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਦੇ ਵਿੱਚ ਡਾਕਟਰ ਯੋਗਰਾਜ ਅੰਗਰਿਸ਼ ਨੇ ਇਸ ਨੂੰ ਐਡਿਟ ਕੀਤਾ ਹੈ, ਸੰਪਾਦਨਾ ਇਸ ਦੀ ਕੀਤੀ ਹੈ, ਲਿਖੀ ਨਹੀਂ ਗਈ। ਇਸ ਦੇ ਵਿੱਚ ਨਿਰਧਾਰਿਤ ਕਵੀ ਹੈ ਵਾਰਿਸ ਸ਼ਾਹ, ਹਾਸ਼ਮ ਸ਼ਾਹ, ਅਹਿਮਦ ਯਾਰ, ਸ਼ਾਹ ਮੁਹੰਮਦ ਅਤੇ ਫਜ਼ਲ ਸ਼ਾਹ। ਇਹ ਤੁਹਾਡੇ ਸਿਲੇਬਸ ਦੇ ਵਿੱਚ ਕਵੀ ਹੈ। ਇਸ ਦੇ ਵਿੱਚੋਂ ਹੀ ਤੁਹਾਡੇ ਕੁਐਸਚਨਸ ਪੁੱਛੇ ਜਾਣੇ ਆ। ਇਸ ਤੋਂ ਇਲਾਵਾ ਜਿਨ ਸੱਚ ਪੱਲੇ ਹੋਏ ਨਾਟਕ ਹੈ, ਜੋ ਕਿ ਡਾਕਟਰ ਗੁਰਦਿਆਲ ਸਿੰਘ ਫੁੱਲ ਦੁਆਰਾ ਲਿਖਿਆ ਗਿਆ ਹੈ। ਇਹ ਪੰਜਾਬੀ ਸਾਹਿਤ ਪ੍ਰਕਾਸ਼ਨ ਅੰਮ੍ਰਿਤਸਰ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਫਸਟ ਕੁਐਸਚਨ ਹੋਏਗਾ, ਮੱਧਕਾਲ ਅਤੇ ਮੁੱਢਲੇ ਬਸਤੀਵਾਦੀ ਕਾਲ ਦੀ ਪੰਜਾਬੀ ਕਵਿਤਾ ਪੁਸਤਕ ਦੇ ਵਿੱਚੋਂ ਦੋ ਤੁਹਾਨੂੰ ਕਾਵਿ ਟੁਕੜੀਆਂ ਦਿੱਤੀਆਂ ਜਾਣਗੀਆਂ, ਕਿਸੇ ਇੱਕ ਦੀ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ, ਦਸ ਮਾਰਕਸ ਦੀ। ਇਸ ਤੋਂ ਇਲਾਵਾ ਨੈਕਸਟ ਹੈ, ਕਾਵਿ ਪੁਸਤਕ ਦੇ ਵਿੱਚੋਂ ਕੋਈ ਕਵਿਤਾ ਦੇ ਕੇ ਦੋ ਕੁਐਸਚਨ ਵਿਸ਼ਾ ਵਸਤੂ ਤੇ ਥੀਮ ਸਪਸ਼ਟ ਕਰਨ ਲਈ ਕਿਹਾ ਜਾਵੇਗਾ। ਕਿਸੇ ਇੱਕ ਦਾ ਤੁਸੀਂ ਆਨਸਰ ਲਿਖਣਾ ਦਸ ਮਾਰਕਸ ਦਾ। ਇਸ ਤੋਂ ਬਾਅਦ ਹੈ ਜਿਨ ਸੱਚ ਪੱਲੇ ਹੋਏ ਨਾਟਕ, ਇਸ ਦੇ ਵਾਰਤਾਲਾਪੀ ਅੰਸ਼ ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਲਈ ਕਿਹਾ ਜਾਵੇਗਾ। ਦੋ ਤੁਹਾਨੂੰ ਵਾਰਤਾਲਾਪ ਅੰਸ਼ ਦਿੱਤੇ ਜਾਣਗੇ, ਇੱਕ ਤੁਸੀਂ ਕਰਨਾ ਹੋਏਗਾ, ਦਸ ਮਾਰਕਸ ਦਾ। ਇਸ ਤੋਂ ਬਾਅਦ ਹੈ ਨਾਟਕ ਦੀ ਸਾਹਿਤਿਕ ਪਰਖ। ਇਸ ਦੇ ਵਿੱਚ ਸਾਹਿਤਿਕ ਪਰਖ ਵਿੱਚ ਵਿਸ਼ੇ, ਵਿਧੀ, ਪਲਾਟ ਤੇ ਪਾਤਰ ਚਿੱਤਰਨ ਸੰਬੰਧੀ ਕੁਐਸਚਨ ਪੁੱਛੇ ਜਾਣਗੇ। ਦੋ ਕੁਐਸਚਨ ਹੋਣਗੇ, ਜਿਸ ਦੇ ਵਿੱਚੋਂ ਕਿਸੇ ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ, ਦਸ ਮਾਰਕਸ ਦਾ। ਵਿਦਿਆਰਥੀਓ, ਇਸ ਤੋਂ ਇਲਾਵਾ ਤੁਹਾਨੂੰ ਬਾਰੇ ਬਾਕੀ ਸਾਰੇ ਸਬਜੈਕਟਸ ਦੇ most important question syllabus ਦੇ ਵੀਡੀਓ ਇੱਥੋਂ ਹੀ ਮਿਲ ਜਾਣਗੇ। ਪੰਜਾਬੀ ਕੰਪਲਸਰੀ ਦੇ ਵੀਡੀਓਜ਼ ਵੀ, ਲੈਕਚਰਸ ਦੇ ਵੀਡੀਓ ਔਰ ਕੁਝ ਪੰਜਾਬੀ ਇਲੈਕਟਿਵ ਦੇ ਔਰ ਇਸ ਤੋਂ ਇਲਾਵਾ ਸੋਸ਼ੀਓਲੋਜੀ ਦੇ ਪੂਰੇ ਸਿਲੇਬਸ ਦੇ ਵੀਡੀਓ ਵੀ ਤੁਹਾਨੂੰ ਇੱਥੋਂ ਹੀ ਬਹੁਤ ਹੀ ਆਸਾਨ ਵਰਡਿੰਗ ਦੇ ਵਿੱਚ ਮਿਲ ਜਾਣਗੇ। ਸੋ ਤੁਸੀਂ ਉੱਥੋਂ ਤਿਆਰੀ ਕਰ ਸਕਦੇ ਹੋ, ਬਿਨਾਂ ਝਿਜਕ most important questions ਦੀ ਤਿਆਰੀ ਕਰ ਸਕਦੇ ਹੋ। ਉਸ ਦੇ ਵਿੱਚੋਂ ਹੀ ਤੁਹਾਡਾ ਪੇਪਰ ਆਉਣਾ ਹੁੰਦਾ ਹੈ। ਬਹੁਤ ਡਿਟੇਲ ਦੇ ਵਿੱਚ ਉਸ ਦੇ ਵਿੱਚ ਸਮਝਾਇਆ ਗਿਆ ਹੈ।
ਹਾਂਜੀ, ਇਹ ਦਸ ਮਾਰਕਸ ਦਾ ਹੋਏਗਾ। ਇਸ ਦੇ ਨਾਟਕ ਦੇ ਵਿੱਚੋਂ ਵਿਸ਼ੇ, ਵਿਧੀ, ਪਲਾਟ ਦੇ ਪਾਤਰ ਚਿਤਰਨ ਦੇ ਸੰਬੰਧੀ ਕੁਐਸਚਨ ਪੁੱਛੇ ਜਾ ਸਕਦੇ ਆ। ਇਹ ਕੁਐਸਚਨਸ ਨੂੰ ਡਿਟੇਲ ਦੇ ਵਿੱਚ ਤੁਸੀਂ ਮੋਸਟ ਇੰਪੋਰਟੈਂਟ ਕੁਐਸਚਨ ਦੇ ਵਿੱਚ ਦੇਖ ਸਕਦੇ ਹੋ। ਅਗਲਾ ਕੁਐਸਚਨ ਹੋਏਗਾ ਕਾਵਿ ਸੰਗ੍ਰਹਿ ਤੇ ਨਾਟਕ ਦੇ ਵਿੱਚੋਂ ਲਘੂ ਉੱਤਰਾਂ ਵਾਲੇ ਪ੍ਰਸ਼ਨ। ਅੱਠ ਕੁਐਸਚਨ ਪੁੱਛੇ ਜਾਣਗੇ, ਪੰਜ ਦਾ ਤੁਸੀਂ ਆਨਸਰ ਦੇਣਾ ਹੈ, ਦੋ ਦੋ ਨੰਬਰ ਦੇ ਹੋਣਗੇ ਇਹ, ਦਸ ਮਾਰਕਸ ਦਾ ਇਹ ਹੋ ਜਾਏਗਾ। ਇਸ ਦੇ ਉੱਤਰ ਤਿੰਨ ਚਾਰ ਸਤਰਾਂ ਦੇ ਵਿੱਚ ਤੁਸੀਂ ਦੇਣਾ ਹੋਏਗਾ। ਨੈਕਸਟ ਹੈ ਪੰਜਾਬੀ ਸਾਹਿਤ ਦਾ ਇਤਿਹਾਸ। ਇਹ ਕਿੱਸਾ ਕਾਵਿ ਅਤੇ ਵਾਰ ਕਾਵਿ ਤੁਹਾਡੇ ਸਿਲੇਬਸ ਦੇ ਵਿੱਚ ਹੈ। ਇਸ ਦੇ ਵਿੱਚੋਂ ਇਤਿਹਾਸ ਨਾਲ ਸੰਬੰਧਿਤ ਕੁਐਸਚਨ ਹੋਣਗੇ। ਸੰਖੇਪ ਉੱਤਰਾਂ ਵਾਲੇ ਪ੍ਰਸ਼ਨ, ਇਹ ਛੇ ਤੁਹਾਨੂੰ ਕੁਐਸਚਨ ਦਿੱਤੇ ਜਾਣਗੇ, ਕਿਸੇ ਚਾਰ ਦਾ ਤੁਸੀਂ ਆਨਸਰ ਦੇਣਾ ਹੋਏਗਾ। ਪੰਜਾਹ ਸ਼ਬਦਾਂ ਦੇ ਵਿੱਚ ਤੁਹਾਡਾ ਇਹਦਾ ਆਨਸਰ ਹੋਵੇ, ਥੋੜ੍ਹਾ ਬਹੁਤ ਇੱਧਰ ਉੱਧਰ ਹੋ ਸਕਦਾ ਹੈ। ਅੱਗੇ ਹੈ ਭਾਰਤੀ ਕਾਵਿ ਸ਼ਾਸਤਰ, ਜਿਸ ਦੇ ਵਿੱਚ ਹੈ ਰੀਤੀ ਸੰਪਰਦਾਇ, ਔਚਿਤਯ ਸੰਪਰਦਾਇ। ਦੋ ਕੁਐਸਚਨ ਪੁੱਛੇ ਜਾਣਗੇ, ਕਿਸੇ ਇੱਕ ਦਾ ਤੁਸੀਂ ਆਨਸਰ ਦੇਣਾ, ਦਸ ਮਾਰਕਸ ਦਾ ਇਹ ਹੋਏਗਾ। ਫਿਰ ਹੈ ਸਾਹਿਤ ਦੇ ਰੂਪ, ਜਨਮ ਸਾਖੀ, ਸ਼ਲੋਕ, ਕਾਫੀ, ਕਿੱਸਾ, ਵਾਰ, ਸੀਰਫੀ। ਇਹਨਾਂ ਦੇ ਵਿੱਚੋਂ ਦੋ ਕੁਐਸਚਨ ਪੁੱਛੇ ਜਾਣਗੇ, ਇੱਕ ਦਾ ਤੁਸੀਂ ਆਨਸਰ ਦੇਣਾ, ਦਸ ਮਾਰਕਸ ਦਾ। ਹਾਂਜੀ ਵਿਦਿਆਰਥੀਓ, ਇਹ ਸੀ ਤੁਹਾਡਾ ਪੰਜਾਬੀ ਇਲੈਕਟਿਵ ਦਾ ਸਿਲੇਬਸ। ਇਸ ਤੋਂ ਇਲਾਵਾ ਬਾਕੀ ਕਿਸੇ ਹੋਰ ਸਬਜੈਕਟ ਦੇ ਬਾਰੇ ਕੁਝ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਬੇਝਿਜਕ ਕਮੈਂਟ ਕਰ ਸਕਦੇ ਹੋ। ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼ ਹੋਏਗੀ ਕਿ ਤੁਹਾਡੀ ਪ੍ਰੋਬਲਮ ਸੋਲਵ ਕੀਤੀ ਜਾ ਸਕੇ, ਡਾਊਟਸ ਕਲੀਅਰ ਕੀਤੇ ਜਾ ਸਕਣ। ਔਰ ਸਾਡੇ ਨਾਲ ਇਨ ਟੱਚ ਰਹਿਣਾ, ਤੁਹਾਨੂੰ ਜ਼ਰੂਰਤ ਦੇ ਮੁਤਾਬਕ ਹਰ ਇਨਫੋਰਮੇਸ਼ਨ ਇੱਥੋਂ ਮਿਲਦੀ ਰਹੇਗੀ। Thank you so much. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।